ਹਰ ਤਰ੍ਹਾਂ ਦੀ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਬਸਕ੍ਰਾਈਬ ਕਰੋ ਚੈਨਲ Kanshi TV. ਹਰ ਅਪਡੇਟ ਦਾ ਸੰਕੇਤ ਮਿਲਦਾ ਰਹੇ, ਦਬਾਓ ਬੈਲ ਆਈਕਨ ਅਤੇ ਲਾਈਕ ਕਰੋ Facebook page Kanshi TV.
Kanshi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਗਣਤੰਤਰ ਦਿਵਸ ਦੀਆਂ ਸਮੂਹ ਦੇਸ਼ ਤੇ ਵਿਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਭਾਰਤ ਦਾ ਸੰਵਿਧਾਨ ਲਾਗੂ ਹੋਏ ਨੂੰ ਕਰੀਬ ਪਚੱਤਰ ਸਾਲ ਹੋ ਚੁੱਕੇ ਨੇ। ਅੱਜ ਦੇਸ਼ ਦੇ ਹਾਲਾਤਾਂ ਤੇ ਚਰਚਾ ਮਾਰਾਂਗੇ, ਕਿਉਂਕਿ ਅਸੀਂ ਇਸ ਵੇਲੇ ਪਹੁੰਚ ਕੀਤੀ ਹੈ ਖਾਸ ਕਰਕੇ ਮਜ਼ਦੂਰਾਂ ਦੇ ਆਗੂ, ਪਿੰਡਾਂ ਦੇ ਵਿੱਚ ਸਧਾਰਨ ਰਹਿ ਰਹੇ ਲੋਕਾਂ ਦੇ ਆਗੂ। ਅਸੀਂ ਜਾਣਕਾਰੀ ਲਵਾਂਗੇ ਕਿ ਅਸਲ ਦੇ ਵਿੱਚ ਕੀ ਗਰੀਬ ਘਰਾਂ ਦੇ ਵਿੱਚ, ਮਜ਼ਦੂਰਾਂ ਦੇ ਘਰਾਂ ਦੇ ਵਿੱਚ, ਝੁੱਗੀਆਂ 'ਚ, ਬਸਤੀਆਂ 'ਚ, ਵਿਹੜਿਆਂ ਦੇ ਵਿੱਚ ਆਜ਼ਾਦੀ ਪਹੁੰਚੀ, ਸੰਵਿਧਾਨਕ ਹੱਕ ਪਹੁੰਚੇ? ਜੋ ਸ਼ਹੀਦ ਤੇ ਆਜਮ ਸਰਦਾਰ ਭਗਤ ਸਿੰਘ ਜੀ ਚਾਹੁੰਦੇ ਸੀ ਕਿ ਬਰਾਬਰਤਾ ਹੋਵੇ, ਮਨੁੱਖ ਦੀ ਲੁੱਟ ਮਨੁੱਖ ਤੋਂ ਨਾ ਹੋਵੇ, ਤੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਵੀ ਚਾਹੁੰਦੇ ਸੀ ਸਮਾਜ ਬਰਾਬਰ ਹੋਵੇ, ਤੇ ਸੰਵਿਧਾਨ ਬਰਾਬਰਤਾ ਦਿੰਦਾ ਵੀ ਹੈ। ਕੀ ਅੱਜ ਪੌਣੀ ਸਦੀ ਬੀਤਣ ਦੇ ਬਾਅਦ ਵੀ ਅੱਜ ਦੇਸ਼ ਦੇ ਵਿੱਚ ਵਿਤਕਰਾ, ਚਿੰਤਾ ਵੀ ਹੈ ਤੇ ਚਰਚਾ ਵੀ ਕਰਾਂਗੇ। ਮੇਰੇ ਨਾਲ ਨੇ ਅੱਜ ਦਿਹਾਤੀ ਮਜ਼ਦੂਰ ਸਭਾ ਪੰਜਾਬ ਦੇ ਸੂਬੇ ਦੇ ਮੈਂਬਰ ਜਰਨੈਲ ਫਿਲੌਰ ਜੀ। ਪਹਿਲਾਂ ਸਵਾਗਤ ਕਰਾਂਗੇ ਤੇ ਫਿਰ ਆਪਾਂ ਕਰਾਂਗੇ ਚਰਚਾ। ਫਿਲੌਰ ਸਾਹਿਬ, ਜੈ ਗੁਰਦੇਵ, ਜੈ ਭੀਮ ਜੀ।
ਜੈ ਗੁਰਦੇਵ, ਜੈ ਭੀਮ ਜੀ।
ਲਾਲ ਸਲਾਮ ਜੀ।
ਲਾਲ ਸਲਾਮ ਜੀ। ਮੈਂ ਧੰਨਵਾਦ ਕਰਦਾ Kanshi TV ਦਾ, ਜਿਹੜੇ ਗੁੜਾ ਜੀ ਤੁਸੀਂ ਮੇਰੇ ਵਿਚਾਰ ਲੈਣ ਲਈ ਆਏ ਆ ਤੇ ਅੱਜ ਤੁਸੀਂ ਗੱਲ ਕਰ ਰਹੇ ਆ ਵੀ ਜਿਹੜਾ ਸੰਵਿਧਾਨ ਉੱਨੀ ਸੌ ਪੰਜਾਹ ਦੇ ਵਿੱਚ ਬਾਬਾ ਸਾਹਿਬ ਨੇ ਜਿਹੜਾ ਉਹ ਲਿਖ ਕੇ ਪੂਰਾ ਕਰਕੇ ਸੌਂਪਿਆ ਸੀ, ਅੱਜ ਕੱਲ੍ਹ ਨੂੰ ਛੱਬੀ ਜਨਵਰੀ ਆ, ਬੜੇ ਢੋਲ ਢੁੱਕੇ ਵੱਜਣੇ ਆ ਦੇਸ਼ ਦੇ ਵਿੱਚ। ਛੱਬੀ ਜਨਵਰੀ ਜਿਹੜੀ ਮਨਾਈ ਜਾਣੀ ਆ, ਸੰਵਿਧਾਨ ਜਿਹੜਾ ਆ, ਜਿਹੜਾ ਬਾਬਾ ਸਾਹਿਬ ਨੇ ਦਿੱਤਾ ਸੀ, ਉਹ ਸੰਵਿਧਾਨ ਦੇ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਰਿਹਾ।
ਹੂੰ
ਜਦੋਂ ਅਸੀਂ ਝਾਤ ਮਾਰ ਕੇ ਦੇਖਦੇ ਹਾਂ ਸੰਵਿਧਾਨ ਦੇ ਨਾਂ ਤੇ, ਮੰਨ ਲਓ ਸਾਡੇ ਜਿਹੜੇ ਐਸਸੀ ਲੋਕ ਆ ਜਾਂ ਸਾਡੇ ਜਿਹੜੇ ਸਰਕਾਰਾਂ ਦੇ ਵਿੱਚ ਰਹਿੰਦੇ ਆ, ਸਰਕ ਪਾਰਟੀਆਂ ਦੇ ਵਿੱਚ ਰਹਿੰਦੇ ਆ, ਉਹਦਾ ਫਾਇਦਾ ਲੈ ਕੇ ਰਾਜਗੱਦੀ ਤੇ ਤਾਂ ਬਹਿ ਜਾਂਦੇ ਆ, ਐਮ ਐਲ ਏ ਬਣ ਜਾਂਦੇ, ਐਮ ਪੀ ਬਣ ਜਾਂਦੇ ਆ, ਪਰ ਜਿਹੜਾ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ ਸੀ, ਜਿਹੜੀਆਂ ਉਹਦੇ ਨਾਲ ਸੁੱਖ ਸਹੂਲਤਾਂ ਸਾਨੂੰ ਮਿਲਣੀਆਂ ਸੀ, ਉਹਨਾਂ ਨੂੰ ਲਾਗੂ ਨਹੀਂ ਕਰ ਰਹੇ।
ਹੂੰ
ਮੰਨ ਲਓ ਸਿਰਫ ਤੇ ਸਿਰਫ ਉਹ ਜੇ ਅੱਜ ਵੱਡਿਆਂ ਅਹੁਦਿਆਂ ਤੇ ਆ ਤੇ ਸਿਰਫ ਤੇ ਸਿਰਫ ਸੰਵਿਧਾਨ ਕਰਕੇ ਹੀ ਉਹ ਵੱਡਿਆਂ ਅਹੁਦਿਆਂ ਤੇ ਸਾਡੇ ਅੱਜ ਲੋਕ ਬੈਠੇ ਆ। ਪਰ ਉਹ ਸਾਡੇ ਲੋਕਾਂ ਨੂੰ, ਜਿਹੜੇ ਥੱਲੇ ਵਾਲੇ ਲੋਕ ਆ, ਸਾਡੇ ਗਰੀਬ ਲੋਕ ਆ, ਉਹਨਾਂ ਦਾ ਚੇਤਾ ਭੁੱਲ ਜਾਂਦਾ ਜਦੋਂ ਉਹ ਰਾਜ ਗੱਦੀ ਤੇ ਬਹਿ ਜਾਂਦੇ।
ਫਿਲੌਰ ਸਾਹਿਬ, ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡਾ ਵਾਹ ਵਾਸਤਾ ਨਰੇਗਾ ਮਜ਼ਦੂਰਾਂ ਦੇ ਨਾਲ, ਕਿਰਤੀਆਂ ਦੇ ਨਾਲ, ਦਿਹਾੜੀਦਾਰਾਂ ਦੇ ਨਾਲ, ਰਾਜ ਮਿਸਤਰੀਆਂ ਦੇ ਨਾਲ, ਸਧਾਰਨ ਲੋਕਾਂ ਦੇ ਨਾਲ, ਫੈਕਟਰੀ ਫੈਕਟਰੀ 'ਚ ਕੰਮ ਕਰਨ ਵਾਲੇ ਲੋਕਾਂ ਦੇ ਨਾਲ, ਭੱਠਾ ਮਜ਼ਦੂਰਾਂ ਦੇ ਨਾਲ ਤੁਹਾਡਾ ਵਾਹ ਵਾਸਤਾ ਜ਼ਿਆਦਾ। ਜਦੋਂ ਤੁਸੀਂ ਉਹਨਾਂ ਦੇ ਘਰਾਂ ਦੇ ਵਿੱਚ ਜਾਂਦੇ ਆ, ਦੇਖੋ ਘਰ ਦੇ ਭਾਗ ਡਿਉਢੀ ਤੋਂ ਪਤਾ ਲੱਗ ਜਾਂਦਾ ਹੈ। ਜਦੋਂ ਤੁਸੀਂ ਉਹਨਾਂ ਦੇ ਘਰਾਂ ਦੇ ਹਾਲਾਤ ਦੇਖਦੇ ਹੋ, ਜਾਂਦੇ ਹੋ, ਕਿਵੇਂ ਲੱਗਦਾ ਕਿ ਆਜ਼ਾਦੀ ਉਹਨਾਂ ਦੇ ਘਰ ਗਈ ਜਾਂ ਸੰਵਿਧਾਨਕ ਹੱਕ ਹਕੂਕ, ਸੰਵਿਧਾਨ ਦੇ ਅਧਿਕਾਰ ਜਿਹੜੇ ਉਹਨਾਂ ਦੇ ਘਰ ਦੇ ਵਿੱਚ ਗਏ ਆ? ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਸੁਪਨਾ ਪੂਰਾ ਹੁੰਦਾ ਦਿਖਾਈ ਦੇ ਰਿਹਾ ਜਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸੁਪਨਾ ਪੂਰਾ ਦਿਖਾਈ ਹੁੰਦਾ ਦੇ ਰਿਹਾ? ਕੀ ਲੱਗਦਾ ਤੁਹਾਨੂੰ?
ਅੱਜ ਲਗਭਗ ਅਠੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ।
ਜੀ।
ਜਿਹੜਾ ਦੇਸ਼ ਆਜ਼ਾਦ ਸਾਡੇ ਗੁਰੂਆਂ ਪੀਰਾਂ ਨੇ, ਸਾਡੇ ਗਦਰੀ ਬਾਬਿਆਂ ਨੇ, ਦੇਸ਼ ਭਗਤਾਂ ਨੇ, ਮੰਨ ਲਓ ਜਿਹੜਾ ਸ਼ਹੀਦ ਭਗਤ ਸਿੰਘ ਆ, ਰਾਜਗੁਰੂ ਸੁਖਦੇਵ ਆ, ਜਿੰਨੇ ਵੀ ਮੰਨ ਲਓ ਦੇਸ਼ ਆਜ਼ਾਦ ਹੋਣ ਦੇ ਵਿੱਚ ਜਿਹਨੇ ਹਿੱਸਾ ਪਾਇਆ, ਉਹ ਨਹੀਂ ਚਾਹੁੰਦੇ ਵੀ ਇੱਥੇ ਇੱਦਾਂ ਦਾ ਰਾਜ ਹੋਵੇ ਜਿੱਥੇ ਮੰਨ ਲਓ ਵੀ ਕਿਰਤ ਦੀ ਜਿਹੜੀ ਆ ਲੁੱਟ ਹੁੰਦੀ ਹੋਵੇ, ਜਿੱਥੇ ਮੰਨ ਲਓ ਬਰਾਬਰਤਾ ਦਾ ਰਾਜ ਨਾ ਹੋਵੇ। ਉਹ ਚਾਹੁੰਦੇ ਸੀ ਵੀ ਇੱਥੇ ਭਾਰਤ ਦੇ ਵਿੱਚ ਸਾਡੇ ਬਰਾਬਰਤਾ ਦਾ ਰਾਜ ਹੋਵੇ, ਜਿੱਥੇ ਮਨੁੱਖ ਤੋਂ ਮਨੁੱਖ ਦੀ ਲੁੱਟ ਨਾ ਹੋਵੇ। ਸਾਡੇ ਸ਼ਹੀਦ ਭਗਤ ਸਿੰਘ ਜੀ ਵੀ ਇਹੀ ਚਾਹੁੰਦੇ ਸੀ, ਸਾਡੇ ਜਿਹੜੇ ਬਾਬਾ ਸਾਹਿਬ ਅੰਬੇਦਕਰ ਆ ਉਹ ਵੀ ਚਾਹੁੰਦੇ ਸੀ ਸਾਡਾ ਜਿਹੜਾ ਸਮਾਜ ਆ ਇਹਨੂੰ ਬਰਾਬਰਤਾ ਦਾ ਰਾਜ ਹੋਣਾ ਚਾਹੀਦਾ। ਇੱਥੇ ਜਿੱਦਾਂ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ, ਬੇਗਮਪੁਰੇ ਦੀ ਕਲਪਨਾ ਕੀਤੀ ਵੀ ਇੱਥੇ ਬੇਗਮਪੁਰਾ ਹੋਣਾ ਚਾਹੀਦਾ, ਕਿਸੇ ਨੂੰ ਗਮ ਨਹੀਂ ਹੋਣਾ ਚਾਹੀਦਾ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਸੋਟ ਵੱਡੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਉਹਨੇ ਤਾਂ ਇੱਥੇ ਬਰਾਬਰਤਾ ਦੀ ਗੱਲ ਕੀਤੀ, ਇੱਥੇ ਇੱਦਾਂ ਦਾ ਰਾਜ ਹੋਣਾ ਚਾਹੀਦਾ। ਅੱਜ ਤੁਸੀਂ ਗੱਲ ਕਰਦੇ ਆ ਵੀ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਤਾਂ ਅੱਜ ਰੋਟੀ ਦੇ ਲਾਲੇ ਪਏ ਆ।
ਹੂੰ ਓਹੋ।
ਮੰਨ ਲਓ ਉਹਨਾਂ ਨੂੰ ਦਿਹਾੜੀ ਨਹੀਂ ਮਿਲ ਰਹੀ, ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ। ਜਿਹੜੀਆਂ ਸਾਡੀਆਂ ਫੈਕਟਰੀਆਂ ਸੀ, ਸਾਂਤੀ ਫੈਕਟਰੀਆਂ ਸੀ, ਕੋਈ ਮੰਨ ਲਓ ਇੱਥੇ ਆਪਣੇ ਗੁਰਾਇਆਂ ਦੇ ਲਾਗੇ ਆ ਟੋਕਾ ਹੁੰਦਾ ਸੀ, ਉੱਥੇ ਕਾਰਖਾਨੇ ਹੁੰਦੇ, ਉੱਥੇ ਮੰਨ ਲਓ ਸੈਂਕੜੇ ਮਜ਼ਦੂਰ ਜਿਹੜੇ ਸੀ ਆਪਣੇ ਸਾਈਕਲਾਂ ਤੇ ਡੱਬੇ ਬੰਨ੍ਹ ਕੇ ਉੱਥੇ ਜਾਂਦੇ ਹੁੰਦੇ ਸੀ, ਕੰਮ ਕਰਦੇ ਸੀ, ਘਰ ਨੂੰ ਖੁਸ਼ੀ-ਖੁਸ਼ੀ ਆਪਣੇ ਬੱਚਿਆਂ ਲਈ ਜਿਹੜਾ ਰੁਜ਼ਗਾਰ ਦਾ ਪੈਸੇ ਲੈ ਕੇ ਆਉਂਦੇ ਹੁੰਦੇ ਸੀਗੇ ਤੇ ਉਹਨਾਂ ਨਾਲ ਆਪਣੇ ਬੱਚੇ ਪਾਲਦੇ ਸੀ। ਅੱਜ ਸਾਡੇ ਕਾਰਖਾਨੇ ਨਵੀਂ ਸਨਅਤੀ ਆਉਣ ਨਾਲ ਸਾਡੇ ਕਾਰਖਾਨੇ ਜਿਹੜੇ ਆ ਉਹ ਟੋਟਲੀ ਬੰਦ ਹੋ ਗਏ, ਹੌਜਰੀਆਂ ਦੇ ਵਿੱਚ ਕੰਮ ਮੁੱਕ ਗਿਆ।
ਹੂੰ
ਸਾਡੇ ਮਜ਼ਦੂਰਾਂ ਦੀਆਂ ਅੱਜ ਬੜੀ ਤਰਸ ਨਾਲ ਕਹਿਣਾ ਪੈ ਰਿਹਾ ਵੀ ਜਿੱਥੇ ਪਿਛਲੇ ਸਮਿਆਂ ਦੇ ਵਿੱਚ ਪਸ਼ੂਆਂ ਦੀਆਂ ਮੰਡੀਆਂ ਲੱਗਦੀਆਂ ਸੀ, ਅੱਜ ਸਾਡੇ ਮਜ਼ਦੂਰਾਂ ਦੀਆਂ ਮੰਡੀਆਂ ਲੱਗਣ ਲੱਗ ਪਈਆਂ। ਚਾਹੇ ਉਹ ਫਿਲੌਰ ਦਾ ਗੁਰੂ ਰਵਿਦਾਸ ਚੌਂਕ ਦੇਖ ਲਓ, ਚਾਹੇ ਫਿਲੌਰ ਦੇ ਵਿੱਚ ਮੰਡੀ ਦੇ ਵਿੱਚ ਜਾ ਕੇ ਦੇਖ ਲਓ, ਚਾਹੇ ਫਗਵਾੜੇ ਦੇ ਵਿੱਚ ਬਾਂਸਾ ਵਾਲਾ ਬਾਜ਼ਾਰ ਦੇਖ ਲਓ, ਅੱਜ ਮਜ਼ਦੂਰਾਂ ਦੀਆਂ ਮੰਡੀਆਂ ਲੱਗਣ ਲੱਗ ਪਈਆਂ। ਮੰਨ ਲਓ ਉੱਥੇ ਜਿਹੜੇ ਤਮਾਸ਼ਗੀਰ ਲੋਕ ਆ, ਮਾੜੇ ਲੋਕ ਆ, ਉਹ ਪ੍ਰਚਾਰ ਇਹ ਗੱਲ ਕਰਦੇ ਆ ਵੀ ਸਾਡੇ ਲੋਕ ਕੰਮ ਨਹੀਂ ਕਰਦੇ, ਕੰਮ ਨਹੀਂ ਕਰਨਾ ਚਾਹੁੰਦੇ। ਪਰ ਜੇ ਕੰਮ ਨਾ ਕਰਨਾ ਚਾਹੁੰਦੇ ਹੋਣ ਤੇ ਸਾਡੇ ਮਜ਼ਦੂਰਾਂ ਦੀਆਂ ਮੰਡੀਆਂ ਨਾ ਲੱਗਣ। ਤਰਸਯੋਗ ਉਦੋਂ ਹਾਲਾਤ ਪੈਦਾ ਹੁੰਦੇ ਜਦੋਂ ਸਾਡੇ ਮਜ਼ਦੂਰ ਮੰਡੀਆਂ ਦੇ ਵਿੱਚ ਖੜ੍ਹੇ ਹੁੰਦੇ ਆ, ਜਦੋਂ ਉਹ ਆਪਣੇ ਡੱਬੇ ਵਿੱਚ ਰੋਟੀ ਪਾ ਕੇ ਲਗਾਏ ਹੁੰਦੇ ਆ, ਜਦੋਂ ਉਹਨੂੰ ਕੋਈ ਕੋਈ ਮਜ਼ਦੂਰੀ ਤੇ ਲੈ ਕੇ ਨਹੀਂ ਜਾਂਦਾ, ਆਪਣੀ ਰੋਟੀ ਖਾ ਕੇ ਜਦੋਂ ਖਾਲੀ ਡੱਬਾ ਘਰ ਨੂੰ ਲੈ ਕੇ ਆਉਂਦਾ, ਫਿਰ ਆਪਣੇ ਜਿਹੜਾ ਸ਼ਾਮ ਦਾ ਚੁੱਲ੍ਹਾ ਵੀ ਨਹੀਂ ਬਲਦਾ। ਉਹ ਇੰਨੇ ਹਾਲਾਤ ਮਾੜੇ ਹੋ ਗਏ ਸਾਡੇ ਦੇਸ਼ ਦੇ ਵੀ ਦੇਸ਼ ਕਹਿੰਦੇ ਤਰੱਕੀ ਬਹੁਤ ਕਰ ਗਿਆ, ਤਰੱਕੀ ਬਹੁਤ ਕਰ ਗਿਆ। ਮੰਨ ਲਓ ਦੇਸ਼ ਅੱਜ ਇਸ ਹਾਲਾਤ 'ਤੇ ਖੜ੍ਹਾ ਵੀ ਅੱਜ ਸਾਡਾ ਮਜ਼ਦੂਰ ਆ ਜਿਹੜਾ ਮੰਡੀਆਂ ਦੇ ਵਿੱਚ ਵਿਕਣ ਲਈ ਤਿਆਰ ਹੋ ਗਿਆ। ਸਾਡੇ ਪਿੰਡਾਂ ਦੇ ਵਿੱਚ ਜਿਹੜਾ ਆ ਉਹ ਰੁਜ਼ਗਾਰ ਨਹੀਂ ਮਿਲ ਰਿਹਾ, ਸਾਡੇ ਬੱਚਿਆਂ ਨੂੰ ਕੋਈ ਪੜ੍ਹਾਈ ਨਹੀਂ, ਸਾਡੇ ਬੱਚਿਆਂ ਨੂੰ ਕੋਈ ਸਹੂਲਤਾਂ ਨਹੀਂ, ਸਾਡੇ ਬੱ ਬਜ਼ੁਰਗਾਂ ਲਈ ਕੋਈ ਇਲਾਜ ਦਾ ਪ੍ਰਬੰਧ ਨਹੀਂ। ਜਿੱਥੇ ਵੱਡੀਆਂ ਵੱਡੀਆਂ ਟਾਹਰਾਂ ਤਾਂ ਮਾਰੀਆਂ ਜਾਂਦੀਆਂ ਵੀ ਇਲਾਜ ਬਹੁਤ ਵਧੀਆ ਹੋ ਗਿਆ, ਅੱਜ ਸਾਡੇ ਬੁੱਢੇ ਮਾਂ ਬਾਪ ਇਲਾਜ ਦੁੱਖੋਂ ਹੀ ਜਿਹੜੇ ਆ ਉਹ ਜਾ ਰਹੇ ਆ। ਮੰਨ ਲਓ ਇੱਦਾਂ ਦੀ ਹਾਲਾਤ ਪੈਦਾ ਹੋ ਗਏ ਆ ਵੀ ਅੱਜ ਸਾਡੇ ਹਸਪਤਾਲਾਂ ਦੇ ਵਿੱਚ, ਚਾਹੇ ਸਿਵਲ ਹਸਪਤਾਲ ਹੋਣ, ਸਰਕਾਰਾਂ ਵੱਖ-ਵੱਖ ਤਰੀਕਿਆਂ ਨਾਲ ਪ੍ਰਚਾਰ ਤਾਂ ਬਹੁਤ ਕਰਦੀਆਂ, ਪਰ ਹਕੀਕਤ ਦੇ ਵਿੱਚ ਜਿਹੜੇ ਇਲਾਜ ਪੱਖੋਂ ਹਸਪਤਾਲ ਆ, ਮੰਨ ਲਓ ਅੱਜ ਸੱਖਣੇ ਪਏ ਆ, ਉੱਥੇ ਡਾਕਟਰ ਹੈ ਨਹੀਂ ਗੇ, ਉੱਥੇ ਦਵਾਈਆਂ ਹੈ ਨਹੀਂ ਗੀਆਂ, ਇਲਾਜ ਹੋ ਨਹੀਂ ਰਿਹਾ ਗਰੀਬ ਦਾ। ਜੇ ਕੋਈ ਇਲਾਜ ਕਿਸੇ ਨੇ ਕਰਾਉਣਾ ਆ ਤੇ ਉਹ ਫਿਰ ਜਦੋਂ ਬੜੇ ਹਸਪਤਾਲਾਂ ਦੇ ਵਿੱਚ ਜਾਂਦਾ, ਉਹਦੇ ਕੋਲ ਪੈਸਾ ਨਹੀਂ ਹੁੰਦਾ, ਉਹਨੂੰ ਡਾਕਟਰ ਉੱਦਾਂ ਹੀ ਵਾਪਸ ਮੋੜ ਦਿੰਦੇ ਵੀ ਇਹਦੀ ਸੇਵਾ ਕਰ ਲਓ, ਵੀ ਬਸ ਇਹਨੂੰ ਘਰ ਲੈ ਜਾਓ, ਇਹਦੀ ਸੇਵਾ ਕਰ ਲਓ। ਇਹ ਟਾਲ ਕੇ ਤੋਰ ਦਿੰਦੇ ਆ ਵੀ ਮੰਨ ਲਓ ਪੈਸੇ ਲਾਉਣ ਜੋਗੇ ਨੇ, ਉਹਨੂੰ ਸੇਵਾ ਤੱਕ ਇਹ ਸੀਮਿਤ ਰਹਿਣ ਦਿਓ। ਇਹ ਹਾਲਾਤ ਸਾਡੇ ਅੱਜ ਦੇਸ਼ ਦੇ ਆ, ਸਾਡੇ ਮਜ਼ਦੂਰਾਂ ਦੇ ਆ, ਸਾਡੇ ਮਿਹਨਤੀ ਲੋਕਾਂ ਦੇ ਆ।
ਹੂੰ
ਇਸ ਕਰਕੇ ਹਾਲਾਤ ਜਿਹੜੇ ਆ, ਜਿਹੜੀ ਆਜ਼ਾਦੀ ਆ, ਤੁਸੀਂ ਆਜ਼ਾਦੀ ਦੀ ਗੱਲ ਕੀਤੀ, ਇਹ ਕੁਛ ਘਰਾਣਿਆਂ ਤੱਕ ਹੀ ਸੀਮਿਤ ਰਹਿ ਗਈ ਆ। ਜਿਹੜੇ ਜਾਂ ਸਾਡੇ ਤੇ ਰਾਜ ਕਰਨ ਵਾਲੇ ਲੋਕ ਸੀਗੇ, ਜਿਹੜੇ ਮੰਤਰੀ ਸੰਤਰੀ ਸੀ, ਜਾਂ ਜਿਹੜੇ ਉਹਨਾਂ ਦੇ ਨਾਲ ਸਰਮਾਏਦਾਰ ਲੋਕ ਸੀ, ਜਿਵੇਂ ਅੰਬਾਨੀ ਅਡਾਨੀ ਹੁਣੀ ਹੋ ਗਏ ਜਾਂ ਬਿਰਲਾ ਟਾਟਾ ਹੁਣੀ ਹੋ ਗਏ, ਕੁਛ ਕੁ ਪਰਸੈਂਟ ਜਿਹੜੇ ਆ ਪੰਦਰਾਂ ਕੁ ਪਰਸੈਂਟ ਲੋਕ ਆ ਜਿਹੜੇ ਇਸ ਦੇਸ਼ 'ਤੇ ਰਾਜ ਕਰਦੇ ਆ। ਇੱਥੇ ਆਜ਼ਾਦੀ ਉਹਨਾਂ ਲੋਕਾਂ ਦੀ ਆ ਜਿਹੜੇ ਇੱਥੇ ਰਾਜ ਭਾਗ ਕਰਦੇ ਆ, ਜਿਹੜੇ ਗੱਦੀਆਂ 'ਤੇ ਬੈਠੇ, ਜਿਹੜੇ ਸਾਡੀਆਂ ਵੋਟਾਂ ਲੈ ਕੇ M P M L A ਬਣੇ ਹੋਏ ਆ, ਉਹਨਾਂ ਦੀਆਂ ਤਿਜੋਰੀਆਂ ਦੇ ਵਿੱਚ ਵਾਧੇ ਹੋਏ ਆ, ਉਹਨਾਂ ਦੇ ਮੰਨ ਲਓ ਵੱਡੇ ਵੱਡੇ ਸਟੋਰ ਬਣਾਏ ਆ ਉਹਨੇ, ਉਹਨਾਂ ਦੇ ਵਿੱਚ ਬੈਂਕਾਂ ਦੇ ਵਿੱਚ ਜਿਹੜੀਆਂ ਬੈਂਕਾਂ ਆ, ਬੈਂਕ ਬੈਲੈਂਸ ਆ ਉਹਨਾਂ ਦੇ ਉਹ ਵਧੇ ਆ। ਅਤੇ ਜਿਹੜਾ ਗਰੀਬ ਆ ਉਹ ਤਾਂ ਅੱਜ ਗਰੀਬ ਤੋਂ ਗਰੀਬ ਹੋ ਰਿਹਾ, ਹਾਲਤ ਤਰਸਯੋਗ ਹੋ ਰਹੀ।
ਤੁਸੀਂ ਤਰਸਯੋਗ ਹਾਲਾਤ ਦੀ ਗੱਲ ਕੀਤੀ ਹੈ ਮਜ਼ਦੂਰਾਂ ਦੇ ਘਰਾਂ ਦੀ। ਜਦੋਂ ਸੜਕਾਂ ਤੇ ਲੰਘਦੇ ਆ, ਨਹਿਰਾਂ ਦੇ ਉੱਤੇ ਲੰਘਦੇ ਆ, ਤੇ ਸੱਤਰ ਸੱਤਰ ਸਾਲ ਦੀਆਂ ਮਾਵਾਂ, ਸੱਤਰ ਸਾਲ ਸੱਤਰ ਸਾਲ ਦੇ, ਪਝੱਤਰ ਪਝੱਤਰ ਸਾਲ ਦੇ ਬਜ਼ੁਰਗ, ਹੱਥ ਉਹਨਾਂ ਦੇ ਕੰਬਦੇ ਨਰੇਗਾ ਤੇ ਜਦੋਂ ਕੰਮ ਕਰਦੇ ਆ, ਉਹਦਾ ਮੇਨ ਕੀ ਕਾਰਨ ਲੱਗਦਾ? ਕੀ ਸਿਸਟਮ ਇਦਾਂ ਦਾ ਸਰਕਾਰਾਂ ਨੇ ਪੈਦਾ ਕਰ ਦਿੱਤਾ ਵੀ ਮਜਬੂਰ ਹੀ ਕਰਕੇ ਰੱਖ ਦਿੱਤਾ?
ਗੁੜਾ ਜੀ, ਅਸਲ ਦੇ ਵਿੱਚ ਜਿਹੜੀਆਂ ਸਰਕਾਰਾਂ ਆ ਨਾ, ਇਹ ਮਜ਼ਦੂਰਾਂ ਨੂੰ ਕੁਛ ਵੀ ਨਹੀਂ ਦੇਣਾ ਚਾਹੁੰਦੀਆਂ।
ਹੂੰ
ਇਹ ਸਿਰਫ ਤੇ ਸਿਰਫ ਮਜ਼ਦੂਰਾਂ ਨੂੰ ਲਾਰਿਆਂ ਦੇ ਵਿੱਚ, ਲੱਪਿਆਂ ਦੇ ਵਿੱਚ, ਜਿੱਦਾਂ ਪੰਜ ਸਾਲ ਵੋਟਾਂ ਆਉਣੀਆਂ ਉਦੋਂ ਨਵੇਂ ਤੋਂ ਨਵੇਂ ਵਾਅਦੇ ਤੁਹਾਡੇ ਨਾਲ, ਗਾਰੰਟੀਆਂ ਤੁਹਾਡੇ ਨਾਲ ਹੋਣੀਆਂ। ਅਤੇ ਆਹ ਜਿਹੜਾ ਨਰੇਗਾ ਦਾ ਮਨਰੇਗਾ ਤਹਿਤ ਜਿਹੜਾ ਕੰਮ ਦੇ ਰਹੇ ਆ, ਇਹ ਮਨਮੋਹਨ ਸਿੰਘ ਦੀ ਸਰਕਾਰ ਨੇ ਜਦੋਂ ਮਜ਼ਦੂਰ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਇਕੱਠੇ ਹੋ ਕੇ ਲੜਾਈ ਲੜੀ ਆ ਵੀ ਸਾਨੂੰ ਰੁਜ਼ਗਾਰ ਦਿੱਤਾ ਜਾਵੇ, ਸਾਡੇ ਜਿਹੜਾ ਖੇਤੀ ਸੈਕਟਰ ਦੇ ਵਿੱਚੋਂ ਸਾਡਾ ਗਰੀਬ ਲੋਕਾਂ ਦਾ ਕੰਮ ਛੁੱਟ ਗਿਆ, ਮਸ਼ੀਨਰੀ ਆ ਗਈ, ਦਵਾਈਆਂ ਆ ਗਈਆਂ ਅਤੇ ਮਜ਼ਦੂਰਾਂ ਕੋਲ ਕੰਮ ਨਹੀਂ ਰਹਿ ਗਿਆ। ਮਜ਼ਦੂਰਾਂ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਮੰਨ ਲਓ ਮਜ਼ਦੂਰਾਂ ਕੋਲ ਅੱਗੇ ਇੱਕ ਮੱਝ ਘਰ ਦੇ ਵਿੱਚ ਪਾਲ ਲੈਂਦੇ ਸੀ, ਖੇਤਾਂ ਦੇ ਵਿੱਚੋਂ ਪੱਠੇ ਲਿਆ ਕੇ ਉਹਦਾ ਦੁੱਧ ਵੇਚ ਕੇ ਆਪਣੇ ਬੱਚਿਆਂ ਨੂੰ ਪਾਲ ਲੈਂਦੇ ਸੀ। ਅੱਜ ਖੇਤਾਂ ਦੇ ਵਿੱਚ ਜਿਹੜਾ ਆ ਉਹ ਦਵਾਈਆਂ ਦੇ ਆਉਣ ਕਾਰਨ ਜਿਹੜਾ ਘਾਹ ਜਿਹੜਾ ਬੰਨਿਆਂ ਤੋਂ ਲਿਆਉਣਾ ਜਾਂ ਖੇਤਾਂ ਦੇ ਵਿੱਚੋਂ ਲਿਆਉਣਾ, ਖੋਤਾਂ ਕੇ ਲਿਆਉਂਦੀਆਂ ਹੁੰਦੀਆਂ ਸਾਡੀਆਂ ਬੀਬੀਆਂ, ਉਹ ਖਤਮ ਹੋ ਗਿਆ। ਮਸ਼ੀਨਰੀ ਆਉਣ ਦੇ ਨਾਲ ਸਾਡਾ ਰੁਜ਼ਗਾਰ ਖਤਮ ਹੋ ਗਿਆ। ਖੇਤਾਂ ਦੇ ਵਿੱਚ ਕਣਕ ਵੱਢਦੇ ਹੁੰਦੇ ਸੀ ਅਸੀਂ ਅਸੀਂ ਖੇਤਾਂ ਦੇ ਵਿੱਚੋਂ ਮੰਨ ਲਓ ਤੂੜੀ ਬਣਾ ਲੈਂਦੇ ਸੀ, ਸਾਡੇ ਜਿਹੜੇ ਪਸ਼ੂ ਰੱਖੇ ਹੁੰਦੇ ਸੀ ਉਹ ਤੂੜੀ ਲੈ ਆਉਂਦੇ, ਪੱਠੇ ਲੈ ਆਉਂਦੇ, ਸਾਡਾ ਗੁਜ਼ਾਰਾ ਚੱਲਦਾ ਸੀ। ਉਹ ਜਦੋਂ ਖਤਮ ਹੋ ਗਿਆ ਮਸ਼ੀਨਰੀ ਆਉਣ ਦੇ ਨਾਲ, ਤਰੱਕੀ ਹੋਈ ਆ, ਮਸ਼ੀਨਰੀ ਆਈ ਆ ਵੀ ਇੱਕ ਖੇਤ ਜਿਹੜਾ ਆ ਅੱਗੇ ਮਜ਼ਦੂਰ ਜਿਹੜਾ ਸੀ ਦੋ ਤਿੰਨ ਦਿਨ ਦਾ ਵੱਢ ਵੱਢਦਾ ਹੁੰਦਾ ਸੀ, ਅੱਜ ਹਜ਼ਾਰਾਂ ਖੇਤ ਜਿਹੜੇ ਆ ਕੰਪੈਨਾਂ ਆਉਂਦੀਆਂ, ਕੰਪੈਨਾਂ ਵੱਢ ਕੇ ਚੱਲ ਜਾਂਦੀਆਂ ਆ। ਮੰਨ ਲਓ ਵੀ ਉਹਦੇ ਨਾਲ ਤਰੱਕੀ ਹੋਈ ਆ। ਮੰਨ ਲਓ ਵੀ ਜਿਹੜਾ ਮਜ਼ਦੂਰ ਦਾ ਉਹਦਾ ਹੱਥ ਖਾਲੀ, ਮਜ਼ਦੂਰ ਵਿਹਲਾ ਹੋ ਗਿਆ।
ਹੂੰ ਉਹ ਵਿਹਲਾ ਹੋ ਗਿਆ। ਹੂੰ
ਜਦੋਂ ਮਜ਼ਦੂਰ ਵਿਹਲਾ ਹੋਇਆ ਤੇ ਮਜ਼ਦੂਰ ਜਥੇਬੰਦੀਆਂ ਨੇ ਲੜ ਕੇ ਮੰਨ ਲਓ ਸੈਂਟਰ ਸਰਕਾਰ ਤੋਂ ਇਹ ਮੰਗ ਬਣਾਈ ਸੀ ਮਜ਼ਦੂਰਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਉਹ ਜਿਹੜਾ ਸੈਂਟਰ ਸਰਕਾਰ ਨੇ ਰੁਜ਼ਗਾਰ ਦਿੱਤਾ ਆ, ਉਹ ਨਰੇਗਾ ਜਿਹੜਾ ਬਣਾ ਕੇ ਨਰੇਗਾ ਮਜ਼ਦੂਰਾਂ ਲਈ ਇੱਕ ਬਣਾ ਲਿਆ ਉਹਨਾਂ ਨੇ, ਮੰਨ ਲਓ ਵੀ ਨਰੇਗਾ ਦੇ ਤਹਿਤ ਕੰਮ ਦੇਣਾ, ਉਹ ਕੰਮ ਸਾਡੇ ਮਜ਼ਦੂਰਾਂ ਨੂੰ ਜਿਹੜਾ ਦਿੱਤਾ ਜਾ ਰਿਹਾ ਉਹ ਵੀ ਬੜਾ ਤਰਸਯੋਗ ਆ। ਛੱਪੜਾਂ ਦੇ ਵਿੱਚੋਂ ਗਾਰ ਕੱਢਣੀ, ਛੱਪੜਾਂ ਦੇ ਵਿੱਚੋਂ ਮੰਨ ਲਓ ਵੀ ਘਾਹ ਖੋਤਣਾ, ਛੱਪੜਾਂ ਦੇ ਵਿੱਚੋਂ ਮਿੱਟੀ ਕੱਟਣੀ ਤੇ ਨਹਿਰਾਂ ਦੇ ਉੱਤੇ ਮਿੱਟੀ ਪਾਉਣੀ ਜਾਂ ਬੂਟੇ ਲਾਉਣੇ, ਸੜਕਾਂ ਦੇ ਆਲੇ ਦੁਆਲੇ ਘਾਹ ਖੋਤਣਾ ਜਾਂ ਬੂਟੇ ਲਾਉਣੇ, ਇੱਦਾਂ ਦੇ ਕੰਮ ਦਿੱਤੇ ਜਾ ਰਹੇ ਆ। ਵੀ ਮੰਨ ਲਓ ਇਹਦੇ ਵਿੱਚ ਵੀ ਬੜੀਆਂ ਚੋਰ ਮੋਰੀਆਂ ਆ। ਚੋਰ ਮੋਰੀਆਂ ਇਹ ਆ ਵੀ ਮੰਨ ਲਓ ਉਹਨਾਂ ਦੇ ਜੋਬ ਕਾਰਡਾਂ ਦੀ ਜਿਹੜੀ ਹਾਜ਼ਰੀ ਨਹੀਂ ਲੱਗੀ ਲਗਾਈ ਜਾ ਰਹੀ, ਉਹਨਾਂ ਨੂੰ ਜਿਹੜੇ ਪੈਸੇ ਆ ਉਹ ਪੂਰੇ ਨਹੀਂ ਦਿੱਤੇ ਜਾ ਰਹੇ। ਦਿਹਾੜੀਆਂ ਉਹ ਦਸ ਲਾਉਂਦੀਆਂ, ਉਹਨੂੰ ਪੰਜਾਂ ਦੇ ਦਿਹਾੜੀਆਂ ਦੇ ਪੈਸੇ ਦਿੱਤੇ ਜਾ ਰਹੇ ਆ।
ਹੂੰ
ਤੇ ਇਹਦੇ ਵਿੱਚ ਹੋਰ ਵੀ ਚੋਰ ਵੇਲਣੇ ਬਹੁਤ ਆ ਵੀ ਮੰਨ ਲਓ ਉਹ ਜਿਹੜੇ ਘਰ ਬੈਠੇ ਆ, ਜਿਹੜੇ ਖਾਂਦੇ ਪੀਂਦੇ, ਜਿਹੜੇ ਮੰਨ ਲਓ ਸਰਪੰਚਾਂ ਦੇ ਜ਼ਿਆਦੇ ਨੇੜੇ ਆ, ਉਹਨਾਂ ਦੀਆਂ ਜਿਹੜੀਆਂ ਹਾਜ਼ਰੀਆਂ ਲਾ ਕੇ ਉਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਆ, ਚਾਹੇ ਉਹ ਸਰਪੰਚ ਰੱਖਦੇ ਹੋਣ, ਚਾਹੇ ਉਹਨਾਂ ਦੇ ਖਾਤਿਆਂ 'ਚ ਜਾਂਦੇ ਹੋਣ। ਪਰ ਇਹ ਹਾਲਾਤ ਬਣੇ ਹੋਏ, ਇੱਥੇ ਵੀ ਚੋਰ ਮੋਰੀਆਂ ਬਹੁਤ ਆ। ਇੱਥੇ ਵੀ ਮੰਨ ਲਓ ਜਿਹੜਾ ਅੱਜ ਉਮਰ ਨਹੀਂ ਦੇਖੀ ਜਾ ਰਹੀ, ਅੱਸੀ ਅੱਸੀ ਸਾਲ ਦੀਆਂ ਬੀਬੀਆਂ ਸਾਡੀਆਂ, ਜਿਹਨਾਂ ਨੂੰ ਤਾਂ ਚਾਹੀਦਾ ਤਾਂ ਇਹ ਸੀ ਵੀ ਸਰਕਾਰ ਉਹਨਾਂ ਨੂੰ ਪੈਨਸ਼ਨ ਦਿੰਦੀ, ਮੰਨ ਲਓ ਦੋ, ਅਸੀਂ ਤਾਂ ਮੰਗ ਕਰਦੇ ਪੰਜ ਹਜ਼ਾਰ ਪੈਨਸ਼ਨ ਦਿੱਤੀ ਜਾਵੇ, ਪਰ ਜਿਹੜੇ ਵਾਅਦਾ ਕੀਤਾ ਪੱਚੀ ਸੌ ਰੁਪਇਆ ਪੈਨਸ਼ਨ, ਉਹ ਤਾਂ ਦਿੱਤੀ ਜਾਵੇ। ਮੰਨ ਲਓ ਉਹ ਉਹਨਾਂ ਨੂੰ ਲੋੜ ਕੀ ਪੈ ਗਈ? ਮਤਲਬ ਮੰਨ ਲਓ ਗਰੀਬ ਬੀਬੀ ਸਾਡੀ ਅੱਸੀ ਸਾਲ ਦੀ ਬੀਬੀ, ਜਿਹਨਾਂ ਨੂੰ ਅੱਜ ਮੰਨ ਲਓ ਘਰ ਬੈਠ ਕੇ ਉਹਨਾਂ ਦੀ ਸੇਵਾ ਕਰਨ ਦੀ ਲੋੜ ਆ, ਮੰਨ ਲਓ ਅੱਜ ਉਹ ਛੱਪੜਾਂ ਦੇ ਵਿੱਚ ਧੱਕੇ ਖਾ ਰਹੀਆਂ, ਅੱਜ ਉਹ ਨਹਿਰਾਂ ਦੇ ਧੱਕੇ ਖਾ ਰਹੀਆਂ, ਫਿਰ ਵੀ ਉਹਦੇ ਨਾਲ ਮੰਨ ਲਓ ਇੱਦਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਗਰੀਬ ਦੇ ਨਾਲ ਵੀ ਉਹਨਾਂ ਦੇ ਜਿਹੜੇ ਨਾਲ ਉੱਤੇ ਕਹਿ ਦੂਜੇ ਅਫਸਰ ਆ, ਉਹਨਾਂ ਨੂੰ ਦਬਕੇ ਝਟਕੇ ਮਾਰਦੇ ਆ, ਉਹਨਾਂ ਦੇ ਨਾਲ ਮੰਨ ਲਓ ਵੀ ਬਦਸਲੂਕੀਆਂ ਕਰਦੇ ਆ, ਤੇ ਉਹ ਪੈਸੇ ਲੈਣ ਲਈ ਵੀ ਉਹਨਾਂ ਨੂੰ ਦਫ਼ਤਰਾਂ 'ਚ ਧੱਕੇ ਖਾਣੇ ਪੈਂਦੇ ਆ।
ਹੂੰ
ਇਹ ਹਾਲਾਤ ਆ ਸਾਡੇ ਦੇਸ਼ ਦੇ। ਮੰਨ ਲਓ ਵੀ ਮਜ਼ਦੂਰਾਂ ਦੀ ਜਿਹੜੀ ਹਾਲਾਤ ਆ, ਜਿੱਥੇ ਪਿੰਡਾਂ ਦੇ ਵਿੱਚ ਮਾੜੀ ਆ, ਜਿੱਥੇ ਜਿੱਥੇ ਮੰਨ ਲਓ ਭੱਠਿਆਂ ਦੇ ਕੰਮ ਕਰਦੇ ਮਜ਼ਦੂਰਾਂ ਦੀ ਮਾੜੀ ਆ, ਉੱਥੇ ਸਾਡੇ ਆ ਕੁਛ ਦੁਆਬਾ ਖਾਂਦਾ ਪੀਂਦਾ ਦੁਆਬਾ ਹੈਗਾ। ਇੱਥੇ ਸਾਡੇ ਲੋਕ ਜਿਹੜੇ ਸਾਡੇ ਬੱਚੇ ਆ, ਉਹ ਵਿਦੇਸ਼ਾਂ ਦੇ ਵਿੱਚ ਗਏ ਆ, ਬਾਹਰੋਂ ਪੈਸਾ ਜਿਹੜਾ ਆ ਰਿਹਾ ਉਹਦੇ ਸਿਰ ਤੇ ਮਾੜਾ ਮੋਟਾ ਸਾਹ ਸੌਖਾ ਲੈ ਰਹੇ ਆ। ਜੋ ਹਾਲਾਤ ਆ ਦੇਸ਼ ਦੇ ਸਾਡੇ ਦੇ, ਬਹੁਤ ਬੱਤਰ ਆ, ਬਹੁਤ ਮਾੜੇ।
ਹੂੰ ਅੱਜ ਮਜ਼ਦੂਰ ਦੇ ਜਿਹੜੇ ਹਾਲਾਤ ਬਹੁਤ ਮਾੜੇ ਆ। ਅੱਛਾ, ਇਹਦੇ ਤੇ ਤੁਹਾਡੀ ਸਰਚ ਕੀ ਕਹਿੰਦੀ ਹੈ ਫਿਲੌਰ ਸਾਹਿਬ? ਕੋਈ ਵੇਲਾ ਸੀ ਜਿਹੜਾ ਜ਼ਮੀਨ ਵਾਲਾ ਜ਼ਿਮੀਂਦਾਰ ਸੀਗਾ, ਉਹਦੇ ਨਾਲ ਬੇਜ਼ਮੀਨਾ ਜਿਹੜਾ ਉਹਦੇ ਨਾਲ ਕਿਰਤੀ ਸੀਗਾ, ਸਹਾਇਕ ਸੀਗਾ, ਦੋਨਾਂ ਦਾ ਨੌ ਮਾਸ ਦਾ ਰਿਸ਼ਤਾ ਸੀ। ਜਿਹਦੇ ਕੋਲ ਜ਼ਮੀਨ ਹੈ ਉਹ ਵੀ ਮਿਹਨਤ ਕਰਦਾ ਸੀ ਤੇ ਜਿਹੜੇ ਕੋਲ ਜ਼ਮੀਨ ਨਹੀਂ ਉਹਦੇ ਨਾਲ ਸਹਾਇਕ ਦੇ ਤੌਰ ਤੇ, ਸੀਰੀ ਦੇ ਤੌਰ ਤੇ ਕੰਮ ਕਰਦੇ ਸੀ ਤਾਂ ਉਹ ਇਕੱਠੇ ਗੁਜ਼ਾਰਾ ਕਰਦੇ ਸੀ, ਨੌ ਮਾਸ ਦਾ ਰਿਸ਼ਤਾ ਕਿਹਾ ਜਾਂਦਾ ਸੀ। ਇੱਦਾਂ ਮਹਿਸੂਸ ਕਰਦੇ ਹੋ ਵੀ ਜੇ ਕਿਤੇ ਜ਼ਿਮੀਂਦਾਰ ਨੇ ਉਸ ਵੇਲੇ ਆਪਣੇ ਸੀਰੀ ਨੂੰ, ਆਪਣੇ ਸਾਥੀ ਨੂੰ ਭਰਾ ਵਾਂਗੂ ਸਮਝਿਆ ਹੁੰਦਾ, ਉਹਦੀ ਬਣਦੀ ਮਿਹਨਤ ਦਿੱਤੀ ਜਾਂਦੀ, ਉਹਦੇ ਬੱਚਿਆਂ ਦੀ ਪੜ੍ਹਾਈ ਦਾ ਵੀ ਵਿਚਾਰਿਆ ਜਾਂਦਾ, ਉਹਦੇ ਚੰਗੇ ਜੀਵਨ ਗੁਜ਼ਰ ਬਸਰ ਦੀ ਵੀ ਚਿੰਤਾ ਕੀਤੀ ਜਾਂਦੀ, ਕੋਈ ਇਦਾਂ ਦਾ ਸਿਸਟਮ ਪੈਦਾ ਕੀਤਾ ਜਾਂਦਾ ਜਿਹਦੇ ਨਾਲ ਕਿਸਾਨ ਤੇ ਮਜ਼ਦੂਰ ਦਾ ਰਿਸ਼ਤਾ ਨਾ ਟੁੱਟਦਾ। ਪੰਜਾਬ ਦੇ ਵਿੱਚ ਅੱਜ ਪੰਜਾਬੀ ਬਹੁਤ ਘੱਟ ਇਦਾਂ ਦੇ ਹੋਣਗੇ ਜਿਹੜੇ ਅੱਜ ਕਿਸਾਨ ਦੇ ਨਾਲ ਸੀਰੀ ਨੇ। ਜੇ ਕਿਤੇ ਇਦਾਂ ਦੀ ਕੋਈ ਪਾਲਿਸੀ ਤਿਆਰ ਕੀਤੀ ਜਾਂਦੀ ਵੀ ਭਰਾ ਜ਼ਮੀਨ ਮੇਰੀ ਆ, ਵਾਹ ਤੂੰ, ਆਪਾਂ ਰਲ ਮਿਲ ਕੇ ਦੋਨੋਂ ਪਰਿਵਾਰ ਆਪਣਾ ਪਾਲਣ ਪੋਸ਼ਣ ਕਰਾਂਗੇ। ਪਰ ਹੋਇਆ ਇਹ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਪਰ ਬਹੁਤਾ ਇਹ ਆ ਕਿ ਤਨ ਮਨ ਧਨ ਦਾ ਸ਼ੋਸ਼ਣ ਹੋਇਆ ਸੀਰੀ ਦਾ। ਕੀ ਕਹਿਣਾ ਚਾਹੋਗੇ?
ਗੁੜਾ ਜੀ, ਅਸਲ ਦੇ ਵਿੱਚ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ,
ਹੂੰ
ਜਦੋਂ ਉਹ ਕਹਿੰਦੇ ਅਸੀਂ ਪਿੰਡਾਂ ਦੇ ਵਿੱਚ ਰਹਿੰਦੇ ਸੀ ਵੀ ਸਾਨੂੰ ਰੋਟੀ ਦੇ ਲਾਲੇ ਪਏ ਹੁੰਦੇ ਸੀ ਵੀ ਅਸੀਂ ਰੋਟੀ ਕਿੱਥੋਂ ਲੈਣੀ ਆ।
ਹੂੰ
ਉਹ ਤਾਂ ਸਿਰਫ ਰੋਟੀ ਤੇ ਕੰਮ ਕਰਨ ਜਾ ਰਹੇ ਸੀ।
ਫਿਲੌਰ ਸਾਹਿਬ, ਇਹੀ ਮੈਂ ਕਹਿੰਦਾ, ਜੇ ਕਿਤੇ ਉਸ ਵੇਲੇ ਪਾਲਿਸੀ ਤਿਆਰ ਕੀਤੀ ਜਾਂਦੀ, ਮਜ਼ਦੂਰ ਹੈ ਉਹਦੇ ਘਰ ਦੇ ਹਾਲਾਤਾਂ ਦੀ ਵੀ ਚਿੰਤਾ ਕੀਤੀ ਜਾਂਦੀ ਵੀ ਇਹਨੂੰ ਘਰ ਵੀ ਬਣਾ ਕੇ ਦੇਣਾ, ਉਹਦੇ ਪਰਿਵਾਰ ਦੇ ਪਾਲਣ ਪੋਸ਼ਣ ਦੀ ਵੀ ਚਿੰਤਾ ਕੀਤੀ ਜਾਂਦੀ ਤੇ ਉਹਦੇ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਵੀ ਚਿੰਤਾ ਕੀਤੀ ਜਾਂਦੀ। ਜੇ ਕਿਤੇ ਉਹਨੂੰ ਬਣਦਾ ਮਿਹਨਤਾਨਾ ਦਿੱਤਾ ਜਾਂਦਾ। ਰਿਹਾ ਇਹ ਹੁਣ ਤੱਕ ਜਿਵੇਂ ਆਪਾਂ ਬਜ਼ੁਰਗਾਂ ਤੋਂ ਸੁਣਦੇ ਕਿ ਰੋਟੀ ਐਡੀ ਦੂਰੋਂ ਮਾਰਦੇ ਸੀ ਚੱਕ ਕੇ, ਇਸ ਕਰਕੇ ਵੀ ਰਿਸ਼ਤਾ ਟੁੱਟਿਆ।
ਬਿਲਕੁਲ।
ਉਹਨਾਂ ਨੂੰ ਬਣਦੀ ਮਿਹਨਤ ਨਹੀਂ ਦਿੱਤੀ, ਇਸ ਕਰਕੇ ਵੀ ਕਿਸਾਨ ਤੇ ਮਜ਼ਦੂਰ ਦਾ ਜਿਹੜਾ ਨੌ ਮਾਸ ਦਾ ਰਿਸ਼ਤਾ ਟੁੱਟਿਆ। ਸਰੀਰਕ ਸ਼ੋਸ਼ਣ ਵੀ ਹੋਏ ਤੇ ਉਹਨਾਂ ਦੇ ਆਰਥਿਕ ਸ਼ੋਸ਼ਣ ਵੀ ਹੋਏ, ਇਸ ਕਰਕੇ ਵੀ ਕਿਸਾਨ ਤੇ ਮਜ਼ਦੂਰ ਦਾ ਜਿਹੜਾ ਆਪਸੀ ਨੌ ਮਾਸ ਦਾ ਰਿਸ਼ਤਾ ਟੁੱਟਿਆ। ਕੀ ਕਹਿਣਾ ਚਾਹੋਗੇ?
ਗੁੜਾ ਜੀ, ਅਸਲ ਦੇ ਵਿੱਚ ਸਰਕਾਰਾਂ ਨਹੀਂ ਚਾਹੁੰਦੀਆਂ ਕੋਈ ਪਾਲਿਸੀਆਂ ਬਣਾਉਣੀਆਂ। ਪਾਲਿਸੀਆਂ ਜਿਹੜੀਆਂ ਉਹ ਬਣਾ ਰਹੀਆਂ ਆ, ਤੁਹਾਡੇ ਲਈ ਨਹੀਂ, ਸਾਡੇ ਲਈ ਨਹੀਂ, ਉਹ ਮਜ਼ਦੂਰਾਂ ਦੇ ਲਈ ਨਹੀਂ ਬਣਾ ਰਹੀਆਂ, ਉਹ ਅਡਾਨੀਆਂ ਅੰਬਾਨੀਆਂ ਲਈ ਪਾਲਿਸੀਆਂ ਬਣਾ ਰਹੀਆਂ। ਅੱਜ ਜਿਹੜੇ ਕਾਲੇ ਕਾਨੂੰਨ ਵੀ ਲੈ ਕੇ ਆ ਰਹੇ ਆ, ਉਹ ਉਹਨਾਂ ਲਈ ਲੈ ਕੇ ਆ ਰਹੇ ਆ। ਮੰਨ ਲਓ ਵੀ ਉਹ ਅਸਲ ਦੇ ਵਿੱਚ ਜੇ ਅੱਜ ਮਜ਼ਦੂਰਾਂ ਲਈ ਪਾਲਿਸੀਆਂ ਬਣੀਆਂ ਹੁੰਦੀਆਂ, ਜਿੱਦਾਂ ਤੁਸੀਂ ਕਹਿੰਦੇ ਆ, ਮੰਨ ਲਓ ਵੀ ਜਿਹੜਾ ਮਜ਼ਦੂਰ ਤੇ ਕਿਸਾਨ ਦਾ ਇੱਕ ਨਹੁੰ ਮਾਸ ਦਾ ਰਿਸ਼ਤਾ ਆ, ਇਹ ਪਾਲਿਸੀ ਅਸਲ ਦੇ ਵਿੱਚ ਸਰਕਾਰਾਂ ਨੇ ਬਣਾਉਣੀਆਂ ਹੁੰਦੀਆਂ ਨਾ, ਸਰਕਾਰਾਂ ਨੇ ਲਾਗੂ ਕਰਨੀਆਂ ਹੁੰਦੀਆਂ।
ਫਿਲੌਰ ਸਾਹਿਬ, ਜਿੱਥੇ ਸਰਕਾਰਾਂ ਨੇ ਵੀ ਬਣਾਉਣੀਆਂ, ਸਰਕਾਰਾਂ ਨੇ ਲਾਗੂ ਵੀ ਕਰਨੀਆਂ, ਕਿਸਾਨ ਜਥੇਬੰਦੀਆਂ ਵੀ ਵਿਚਾਰ ਸਕਦੀਆਂ ਸੀ। ਜੇ ਅੱਜ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰ ਆਇਆ, ਉਹਦੇ ਤੇ ਇਹ ਜਥੇਬੰਦੀਆਂ ਕਹਿ ਰਹੀਆਂ ਵੀ ਮਜ਼ਦੂਰਾਂ ਨੇ ਕਬਜ਼ਾ ਕਰ ਲਿਆ, ਪ੍ਰਵਾਸੀਆਂ ਨੇ ਕਬਜ਼ਾ ਕਰ ਲਿਆ, ਪਿੰਡਾਂ ਦੀਆਂ ਪੰਚਾਇਤਾਂ ਪ੍ਰਵਾਸੀ ਮਜ਼ਦੂਰਾਂ ਦੀਆਂ ਬਹੁਤ ਸਾਰਿਆਂ ਨੇ ਮਤਾ ਪਾਇਆ, ਬਹੁਤ ਸਾਰੇ ਗੱਲ ਇਹ ਚੱਕ ਰਹੇ ਆ। ਇਹ ਗੱਲ ਚੱਕਣ ਵਾਲੇ ਜੇ ਕਿਤੇ ਉਦੋਂ ਚਿੰਤਾ ਕਰ ਜਾਂਦੇ ਪੰਜਾਬ ਦੇ ਜਿਹੜੇ ਬੇਜ਼ਮੀਨੇ ਪੰਜਾਬੀ ਹੈਗੇ ਆ ਵੀ ਅਸੀਂ ਇਹਨਾਂ ਦੇ ਨਾਲ ਪਿਆਰ ਭਰਾਵਾਂ ਵਾਲਾ ਰੱਖੀਏ, ਨਹੁੰ ਮਸਤੇ ਵਾਲਾ, ਜੇ ਰਿਸ਼ਤੇ ਦੀ ਗੱਲ ਕਰ ਰਹੇ ਆ ਤਾਂ ਉਹਨੂੰ ਨਿਭਾਈਏ ਵੀ।
ਠੀਕ ਹੈ ਗੁੜਾ ਜੀ, ਬੱਲ ਗੱਲ ਤੁਹਾਡੀ ਬਹੁਤ ਵਧੀਆ ਆ, ਮੰਨ ਲਓ ਵੀ ਹੋਣਾ ਚਾਹੀਦਾ ਸੀ, ਪਰ ਸਰਕਾਰਾਂ ਨਹੀਂ ਚਾਹੁੰਦੀਆਂ।
ਸੀ, ਨਹੀਂ ਹੋਇਆ ਤੇ ਨਾ ਹੀ ਕਿਸਾਨ ਜਥੇਬੰਦੀਆਂ ਨੇ ਚਾਹਿਆ।
ਸਰਕਾਰ ਅਸਲ 'ਚ ਕਿਸਾਨ ਜਥੇਬੰਦੀਆਂ ਜਿਹੜੀਆਂ ਆ, ਉਹ ਵੀ ਨਹੀਂ ਚਾਹੁੰਦੀਆਂ ਇਸ ਕੰਮ ਨੂੰ ਵੀ ਮਜ਼ਦੂਰ ਅੱਗੇ ਆਉਣ, ਮਜ਼ਦੂਰਾਂ ਨੂੰ ਚੰਗੀਆਂ ਸਹੂਲਤਾਂ ਮਿਲ ਜਾਣ, ਚੰਗਾ ਰੁਜ਼ਗਾਰ ਸਾਹ ਆ ਜਾਵੇ।
ਚੰਗਾ ਸਾਹ ਆ ਜਾਵੇ।
ਉਹ ਵੀ ਇਹ ਚਾਹੁੰਦੇ ਵੀ ਮਜ਼ਦੂਰ ਸਾਡੇ ਥੱਲੇ ਲੱਗੇ ਰਹਿਣ ਤੇ ਮਜ਼ਦੂਰ ਸਾਡੇ ਥੱਲੇ ਲੱਗ ਕੇ ਰਹਿਣ। ਅੱਜ ਤਾਂ ਮਜ਼ਦੂਰ ਥੱਲਿਓਂ ਨਿਕਲ ਗਏ, ਕਿਸਾਨਾਂ ਤੋਂ ਰੁਜ਼ਗਾਰ ਨਹੀਂ ਰਹਿ ਗਿਆ, ਕਿਸਾਨਾਂ ਕੋਲ ਕੰਮ ਨਹੀਂ ਰਹਿ ਗਿਆ। ਮੰਨ ਲਓ ਖੇਤੀ ਜਿਹੜੀ ਆ ਉਹ ਮੰਨ ਲਓ ਮਸ਼ੀਨੀ ਮਸ਼ੀਨਰੀ ਯੁੱਗ ਆ ਗਿਆ, ਮਸ਼ੀਨਰੀ ਨਾਲ ਹੋ ਰਹੀ ਆ। ਅੱਜ ਜਿਹੜਾ ਕਿਸਾਨ ਕਾਰਖਾਨਿਆਂ ਨੂੰ ਭੱਜਦਾ ਜਾਂ ਕੋਈ ਦਿਹਾੜੀ ਦੱਪੇ ਤੇ ਭੱਜਦਾ, ਕਾਰਖਾਨੇ ਵੀ ਖਤਮ ਹੋ ਗਏ ਆ। ਮੰਨ ਲਓ ਇਸ ਕਰਕੇ ਮਜ਼ਦੂਰ ਤਾਂ ਅੱਜ ਵਿਹਲਾ ਹੋ ਗਿਆ, ਮਜ਼ਦੂਰ ਦੇ ਹੱਥ ਵਿਹਲੇ ਹੋ ਗਏ। ਸਰਕਾਰ ਮਜ਼ਦੂਰਾਂ ਲਈ ਇੰਡਸਟਰੀ ਲਿਆਉਣ ਦੀ ਪਾਲਿਸੀ ਨਹੀਂ ਬਣਾ ਰਹੀ। ਮੰਨ ਲਓ ਇੱਥੇ ਆਪਸ ਵਿੱਚ ਹੀ ਸਾਨੂੰ ਲੜਾਇਆ ਜਾ ਰਿਹਾ। ਸਾਡੇ ਦੇਸ਼ ਦਾ ਮਜ਼ਦੂਰ ਚਾਹੇ ਉਹ ਯੂਪੀ ਦਾ ਹੋਵੇ, ਚਾਹੇ ਬਿਹਾਰ ਦਾ ਹੋਵੇ, ਹੈ ਤਾਂ ਸਾਡੇ ਦੇਸ਼ ਦਾ ਹੀ ਆ।
ਦੇਸ਼ ਦਾ ਦੇਸ਼ ਦਾ
ਜੇ ਸਾਡੇ ਦੇਸ਼ ਦਾ ਮਜ਼ਦੂਰ ਸਾਡੇ ਦੇਸ਼ 'ਚ ਨਹੀਂ ਕੰਮ ਕਰ ਸਕਦਾ, ਅਸੀਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ, ਸਾਡੇ ਬੱਚੇ ਜਿਹੜੇ ਅਮਰੀਕਾ, ਕੈਨੇਡਾ, ਇੰਗਲੈਂਡ ਗਏ ਹੋਏ ਆ, ਅਸੀਂ ਉੱਥੇ ਚਾਹੁੰਦੇ ਜਾ ਕੇ ਸਾਡਾ ਬੱਚਾ ਪੱਕਾ ਹੋ ਜਾਵੇ, ਉੱਥੇ ਉਹਨੂੰ ਰੁਜ਼ਗਾਰ ਮਿਲ ਜਾਵੇ, ਉਹ ਭਾਵੇਂ ਉੱਥੇ ਮੁੱਖ ਮੰਤਰੀ ਬਣ ਜਾਵੇ ਜਾਂ ਉੱਥੇ ਐਮ ਐਲ ਏ ਬਣ ਜਾਵੇ, ਉਹ ਐਮ ਪੀ ਵੀ ਬਣ ਜਾਵੇ। ਅਸੀਂ ਉਹ ਗੱਲਾਂ ਸੋਚ ਰਹੇ ਹਾਂ। ਸਾਡੇ ਦੇਸ਼ ਦਾ ਜਿਹੜਾ ਮਜ਼ਦੂਰ ਆ, ਉਹਦੇ ਪ੍ਰਤੀ ਜਿਹੜੀ ਆ ਇੰਨੀ ਅੱਗ ਫੈਲਾਈ ਜਾ ਰਹੀ ਆ, ਨਫ਼ਰਤ ਫੈਲਾਈ ਜਾ ਰਹੀ ਆ ਵੀ ਸਾਡੇ ਮਜ਼ਦੂਰ ਨੇ ਨੇਪਾਲ ਦੇ ਨੇ, ਚਾਹੇ ਉਹ ਸਾਡੇ ਯੂਪੀ ਬਿਹਾਰ ਦੇ ਨੇ, ਸਾਡੇ 'ਤੇ ਕਬਜ਼ਾ ਕਰ ਲਿਆ।
ਯੂਪੀ ਬਿਹਾਰ
ਮੰਨ ਲਓ ਮਜ਼ਦੂਰ ਇੱਕ ਮਜ਼ਦੂਰੀ ਕਰਨ ਆਇਆ, ਜੇ ਉਹਨੇ ਮਜ਼ਦੂਰ ਨੇ ਕਮਾ ਕੇ ਕੋਈ ਤੈਅ ਸੱਤਾ ਵੀ ਲੈ ਲਿਆ ਤੇ ਮੰਨ ਲਓ ਉਹ ਆਪਣੇ ਰੁਜ਼ਗਾਰ ਦੇ ਲਿਆ, ਹੈ ਤਾਂ ਭਾਰਤੀ ਆ ਨਾ, ਮਿਹਨਤ ਨਾਲ ਲੈ ਲਿਆ।
ਹੈ ਤਾਂ ਭਾਰਤ ਹੈ ਤਾਂ ਭਾਰਤੀ ਆ, ਮਿਹਨਤ ਨਾਲ ਲਿਆ ਜੀ।
ਜਿਹੜੀਆਂ ਕੁਛ ਇੱਦਾਂ ਦੀਆਂ ਜਥੇਬੰਦੀਆਂ ਆ ਜਾਂ ਕੋਈ ਇੱਦਾਂ ਦੇ ਲੋਕ ਆ, ਭੰਡੀ ਪ੍ਰਚਾਰ ਕਰਦੇ, ਸਾਡੇ ਦੇਸ਼ ਦੇ ਲੋਕਾਂ ਨੂੰ ਮੰਨ ਲਓ ਵੀ ਵੰਡਣਾ ਚਾਹੁੰਦੇ ਆ, ਲੜਾਉਣਾ ਚਾਹੁੰਦੇ ਆ ਆਪਸ ਵਿੱਚ ਹੀ। ਅਸੀਂ ਚਾਹੁੰਦੇ ਆ ਵੀ ਸਾਡੇ ਮਜ਼ਦੂਰਾਂ ਨੂੰ ਨਾ ਲੜਾਇਆ ਜਾਵੇ, ਉਹਨਾਂ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਜਿਹੜੇ ਮਜ਼ਦੂਰਾਂ ਦੀ ਲੁੱਟ ਕਰ ਰਹੇ ਆ, ਜਿਹੜੇ ਮਜ਼ਦੂਰਾਂ ਨੂੰ ਰੁਜ਼ਗਾਰ ਨਹੀਂ ਦੇ ਰਹੇ, ਜਿਹੜੇ ਮਜ਼ਦੂਰਾਂ ਦਾ ਸਿਹਤ ਸਹੂਲਤਾਂ ਨਹੀਂ ਦੇ ਰਹੇ, ਜਿਹੜੇ ਮਜ਼ਦੂਰਾਂ ਦੇ ਨਾਲ ਪੜ੍ਹਾਈ ਦਾ ਵਿਤਕਰਾ ਹੋ ਰਿਹਾ, ਪੜ੍ਹਾਈ ਨਹੀਂ ਦੇ ਰਹੇ, ਉਹਨਾਂ ਦੇ ਖਿਲਾਫ ਲੜਾਈ ਲੜਨੀ ਚਾਹੀਦੀ ਸਾਨੂੰ। ਸਾਨੂੰ ਕਿਉਂ ਆਪਸ ਵਿੱਚ ਹੀ ਲੜਨੀ ਚਾਹੀਦੀ? ਅਸੀਂ ਆਪਸ ਵਿੱਚ ਹੀ ਲੜੀ ਜਾਂਦੇ ਹਾਂ। ਸਾਡੇ ਵਿੱਚ ਮਾੜੇ ਲੋਕ ਜਿਹੜੇ ਉਹ ਪ੍ਰਚਾਰ ਕਰਕੇ ਆਪਣੇ ਮੰਨ ਲਓ ਵੀ ਫੋਕੀ ਸ਼ੋਹਰਤ ਲਈ ਇਹ ਕੰਮ ਕਰ ਰਹੇ ਆ। ਅਸੀਂ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਇੱਕ ਪਲੇਟਫਾਰਮ ਦੇ ਥੱਲੇ ਇਕੱਠੇ ਹੋਣਾ ਚਾਹੀਦਾ। ਜਿਹੜੀਆਂ ਮੰਨ ਲਓ ਉਹਨਾਂ ਦੀਆਂ ਮੰਗਾਂ ਆ, ਉਹਨਾਂ ਦੇ ਖਿਲਾਫ, ਸਰਕਾਰਾਂ ਦੇ ਖਿਲਾਫ ਸਾਨੂੰ ਲੜਨਾ ਚਾਹੀਦਾ। ਜਿਹੜੀਆਂ ਸਰਕਾਰਾਂ ਸਾਨੂੰ ਦੇ ਨਹੀਂ ਰਹੀਆਂ ਕੁਛ ਵੀ, ਲਾਰੇ ਲੱਪਿਆਂ 'ਚ ਰੱਖ ਰਹੀਆਂ। ਮੰਨ ਲਓ ਸਾਨੂੰ ਲਾਰਾ ਤਾਂ ਲਾ ਦਿੰਦੀਆਂ ਵੀ ਤੁਹਾਨੂੰ ਰੁਜ਼ਗਾਰ ਦੇਵਾਂਗੇ। ਆਹ ਹੁਣ ਤੁਸੀਂ ਨਰੇਗਾ ਦੀ ਗੱਲ ਕੀਤੀ ਆ, ਮੰਨ ਲਓ ਨਰੇਗਾ ਦੇ ਵਿੱਚ ਦਿਹਾੜੀ ਮਨੂਣੀ ਜੇ ਤਿੰਨ ਸੌ ਤੋਂ ਉੱਤੇ, ਤਿੰਨ ਸੌ ਬੱਤੀ ਤੇਤੀ ਸ਼ਾਇਦ ਹੋਵੇ, ਇੰਨੀ ਕੁ ਹੋਵੇ, ਤੇ ਮੰਨ ਲਓ ਕੰਮ ਕਿਹੜਾ ਕਰਾਇਆ ਜਾ ਰਿਹਾ? ਸਾਨੂੰ ਛੱਪੜਾਂ ਦੇ ਵਿੱਚੋਂ ਗਾਰ ਕੱਢਣ ਲਈ, ਸਾਨੂੰ ਛੱਪੜਾਂ ਦੇ ਵਿੱਚੋਂ ਟੋਏ ਪੱਟਣ ਲਈ, ਸਾਨੂੰ ਡੂੰਘੇ ਕਰਨ ਲਈ ਛੱਪੜ, ਮੰਨ ਲਓ ਸਾਨੂੰ ਦੂਜਿਆਂ ਦੇ ਨਹਿਰਾਂ ਦੇ ਉੱਤੇ ਬੂਟੇ ਲਾਉਣ ਲਈ, ਨਹਿਰਾਂ ਤੋਂ ਮਿੱਟੀ ਪਾਉਣ ਲਈ ਸਾਨੂੰ ਇਹ ਕੰਮ ਦਿੱਤੇ ਜਾ ਰਹੇ ਆ। ਮੰਨ ਲਓ ਉਹ ਵੀ ਸਾਲ ਦੇ ਵਿੱਚ ਸੌ ਦਿਨ ਕੰਮ ਕਹਿੰਦੇ ਗਾਰੰਟੀ, ਸੌ ਦਿਨ ਦੀ ਗਾਰੰਟੀ ਆ, ਉਸ ਤੋਂ ਬਾਅਦ ਸੌ ਲੱਗਦਾ ਨਹੀਂ, ਸੌ ਕਿਤੇ ਵੀ ਨਹੀਂ ਲੱਗਾ ਪੂਰਾ ਇੱਕ ਸਾਲ ਦੇ ਵਿੱਚ।
ਸੌ ਲੱਗਦਾ ਨਹੀਂ,
ਹੁਣ ਤਾਂ ਪੂਰਾ ਸਾਲ ਹੀ ਚਾਹੀਦਾ ਇਹ ਕੰਮ, ਪੂਰਾ ਸਾਲ ਹੀ ਚਾਹੀਦਾ ਸੀ। ਉਹਦੀ ਦਿਹਾੜੀ ਜਿਹੜੀ ਆ ਘੱਟੋ ਘੱਟ ਹਜ਼ਾਰ ਰੁਪਈਆ ਹੁੰਦੀ।
ਹਾਂ ਬਿਲਕੁਲ।
ਮੰਨ ਲਓ ਇਹ ਚਾਹੀਦਾ ਤਾਂ ਇਹ ਆ, ਮੰਨ ਲਓ ਵੀ ਸਾਡੇ ਮਜ਼ਦੂਰਾਂ ਨੂੰ ਆਪਸ ਵਿੱਚ ਹੀ ਲੜਾਇਆ ਜਾ ਰਿਹਾ ਤੇ ਇਕੱਠੇ ਨਹੀਂ ਹੋਣ ਦਿੱਤਾ ਜਾ ਰਿਹਾ। ਅਸੀਂ ਮੰਗ ਕਰਦੇ ਹਾਂ ਦਿਹਾਤੀ ਮਜ਼ਦੂਰ ਸਭਾ ਵੱਲੋਂ, ਅਸੀਂ ਲੜਾਈ ਲੜਦੇ ਹਾਂ। ਪਿੱਛੇ ਜੇ ਸਾਡੇ ਦੇਸ਼ ਦਾ ਜਿਹੜਾ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਉਹਨੇ ਬਾਬਾ ਸਾਹਿਬ ਬਾਰੇ ਅਪਸ਼ਬਦ ਬੋਲੇ ਆ। ਇਹ ਕਿਤੇ ਐਵੇਂ ਥੋੜ੍ਹਾ ਬੋਲ ਦਿੱਤੇ, ਮੂੰਹੋਂ ਐਵੇਂ ਨਹੀਂ ਨਿਕਲ ਗਏ, ਅਣਜਾਣੇ ਜਾਣੇ ਦੇ ਵਿੱਚ ਨਹੀਂ ਨਿਕਲੇ।
ਅੰਦਰੋਂ ਅੱਗ ਨਿਕਲੀ ਆ।
ਜਿਹੜੀ ਉਹਨਾਂ ਦੀ ਮਾਨਸਿਕਤਾ ਉਹ ਅੱਜ ਜੱਗ ਜ਼ਾਹਰ ਹੋਈ ਆ ਵੀ ਸਾਡੇ ਦੇਸ਼ ਨੂੰ ਜਿਹਨੇ ਸੰਵਿਧਾਨ ਦਿੱਤਾ, ਜਿਹਨੇ ਸਾਡੇ ਗਰੀਬ ਲੋਕਾਂ ਨੂੰ ਸੌਖ ਸਹੂਲਤਾਂ ਇੱਥੇ ਤੱਕ ਮੰਨ ਲਓ ਲਿਆਂਦਾ, ਜਿਹੜੀ ਮੰਨ ਲਓ ਇੰਨੀ ਸੂਝ ਸਾਧ ਸੀ ਸਾਡੇ ਲੋਕਾਂ ਦੇ ਵਿੱਚ, ਸਾਨੂੰ ਦੇਖ ਕੇ ਨਹੀਂ ਰਾਜੀ।
ਹਾਂ
ਅੱਜ ਸਾਡੇ ਲੋਕ ਐਮ ਐਲ ਏ ਬਣ ਗਏ, ਐਮ ਪੀ ਬਣ ਗਏ, ਨੌਕਰੀਆਂ ਤੇ ਲੱਗ ਗਏ। ਕੁਛ ਲੋਕ ਜਿਹੜੇ ਆ ਉਹ ਵੱਡੇ ਵੱਡੇ ਅਫਸਰ ਵੀ ਬਣ ਗਏ। ਮੰਨ ਲਓ ਉਹਨਾਂ ਦੀ ਬਦੌਲਤ ਬਣਿਆ ਨਾ, ਜੇ ਉਹਨਾਂ ਦੀ ਬਦੌਲਤ ਬਣਿਆ, ਬਾਬਾ ਸਾਹਿਬ ਨੇ ਸੰਵਿਧਾਨ ਲੈ ਕੇ ਆਂਦਾ, ਸੰਵਿਧਾਨ ਦੇ ਮੁਤਾਬਕ ਰਿਪੋਰਟਿੰਗ ਉਹ ਸਾਡੇ ਅਫਸਰ ਬਣੇ ਆ, ਸਾਨੂੰ ਤਾਂ ਮੌਕੇ ਮਿਲੇ।
ਹਾਂ ਬਿਲਕੁਲ। ਬਿਲਕੁਲ ਮੌਕੇ ਮਿਲੇ।
ਜਦੋਂ ਸੰਵਿਧਾਨ ਨਹੀਂ ਸੀ ਤੇ ਸਾਡੇ ਲੋਕ ਪੜ੍ਹ ਨਹੀਂ ਸਕਦੇ, ਸਾਡੇ ਲੋਕਾਂ ਕੋਲ ਕੰਮ ਹੈ ਨਹੀਂ ਸੀ, ਸਾਡੇ ਲੋਕਾਂ ਤੋਂ ਰੁਜ਼ਗਾਰ ਹੈ ਨਹੀਂ ਸੀ। ਸੰਵਿਧਾਨ ਦੇ ਰਿਕਾਰਡਿੰਗ ਸਾਨੂੰ ਜਿਹੜੀਆਂ ਸਹੂਲਤਾਂ ਮਿਲੀਆਂ ਆ, ਉਹਦੀ ਤਕਲੀਫ ਜਿਹੜੀ ਆ ਇਹ ਮਨੂਵਾਦੀਆਂ ਨੂੰ ਹੈਗੀ ਆ। ਇਹ ਜਿਹੜਾ ਹਿੰਦੂ ਰਾਸ਼ਟਰ ਲਿਆਉਣਾ ਚਾਹੁੰਦੇ ਆ, ਸੰਵਿਧਾਨ ਨੂੰ ਸਾਈਡ ਤੇ ਕਰਕੇ ਮਨੂ ਸਿਮਰਤੀ ਲਿਆਉਣੇ ਚਾਹੁੰਦੇ ਆ, ਅਸੀਂ ਉਹਦੇ ਖਿਲਾਫ ਵੀ ਜੰਗ ਲੜ ਰਹੇ ਆ। ਦਿਹਾਤੀ ਮਜ਼ਦੂਰ ਸਭਾ ਵੱਲੋਂ ਸਾਰੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਚੌਵੀ ਤੇ ਪੱਚੀ ਤਰੀਕ ਦਾ ਜਿਹੜਾ ਦਿਨ ਰੱਖਿਆ ਸੀ ਝੰਡਾ ਮਾਰਚ ਕਰਨਾ, ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨਾ, ਜਿਹੜੀ ਇਹ ਇਹਨਾਂ ਦੀ ਬੀਜੇਪੀ ਦੀ ਮਾਨਸਿਕਤਾ ਮਾੜੀ ਮਾਨਸਿਕਤਾ ਆ, ਉਹਨੂੰ ਲੋਕਾਂ ਦੇ ਵਿੱਚ ਜਾਗਰੂਕ ਕਰਨਾ, ਲੋਕਾਂ ਨੂੰ ਲਾਮਬੰਦ ਕਰਨਾ। ਅਸੀਂ ਤੀਹ ਤਰੀਕ ਨੂੰ ਫਿਲੌਰ ਦੇ ਵਿੱਚ ਵੀ ਕਰ ਰਹੇ ਹਾਂ ਝੰਡਾ ਮਾਰਚ। ਇਸ ਪ੍ਰਤੀ ਮੰਨ ਲਓ ਵੀ ਜਿਹੜੇ ਲੋਕ ਆ, ਜਿਹੜੇ ਲੋਕ ਸਾਡੇ ਤੇ ਸੰਵਿਧਾਨ ਜਿਹੜਾ ਖਤਮ ਕਰਨਾ ਚਾਹੁੰਦੇ ਆ, ਸਾਡੇ ਤੇ ਪੁਰਾਣਾ ਜਿਹੜਾ ਢਾਂਚਾ ਉਹ ਲਿਆ ਕੇ ਫਿੱਟ ਕਰਨਾ ਚਾਹੁੰਦੇ ਆ, ਤੇ ਉਹ ਕਦੇ ਵੀ ਹੋਣ ਨਹੀਂ ਦਿੱਤਾ ਜਾਊਗਾ। ਲੋਕਾਂ ਨੂੰ ਜਾਗਰੂਕ ਕਰਾਂਗੇ, ਪਿੰਡਾਂ ਦੇ ਵਿੱਚ ਆ ਕੇ ਲੋਕਾਂ ਨੂੰ ਸਮਝਾਵਾਂਗੇ ਵੀ ਅਸੀਂ ਇਹਨਾਂ ਦੇ ਖਿਲਾਫ ਲੜਾਈ ਲੜਨੀ।
ਬਿਲਕੁਲ ਜੀ, ਇਹ ਲੜਾਈ ਲੜਨ ਦੀ ਗੱਲ ਆਖੀ ਹੈ ਜਰਨੈਲ ਫਿਲੌਰ ਜੀ ਨੇ। ਕੋਈ ਸਮਾਂ ਸੀ ਪਿੰਡਾਂ ਦੇ ਵਿੱਚੋਂ ਡਾਰਾਂ ਦੀਆਂ ਡਾਰਾਂ, ਲਾਈਨਾਂ ਦੀਆਂ ਲਾਈਨਾਂ ਪੇਂਡੂ ਸਾਡੇ ਸ਼ਹਿਰ ਨੂੰ ਜਾਂਦੇ ਸੀ ਸਾਈਕਲ ਦੇ ਉੱਤੇ, ਸਾਈਕਲ ਦੇ ਮਗਰਲੇ ਪਾਸੇ ਕੈਰੀਅਰ ਚੱਕ ਕੇ ਡੱਬਾ ਰੱਖਿਆ ਹੁੰਦਾ ਸੀ ਰੋਟੀ ਵਾਲਾ, ਜਾਂ ਡੰਡੇ ਦੇ ਨਾਲ ਥੱਲੇ ਬੰਨਿਆ ਹੁੰਦਾ ਸੀ ਰੱਸੀ ਦੇ ਨਾਲ, ਜਿਹਦੇ ਵਿੱਚ ਦੁਪਹਿਰ ਦਾ ਖਾਣਾ ਉਸ ਮਜ਼ਦੂਰ ਦਾ ਹੁੰਦਾ ਸੀ, ਕਿਰਤੀ ਦਾ ਹੁੰਦਾ ਸੀ। ਤੇ ਮੋਹਰੇ ਹੈਂਡਲ ਤੇ ਝੋਲਾ ਟੰਗਿਆ ਹੁੰਦਾ ਸੀ। ਝੋਲੇ ਜਾਂਦੇ ਹੋਏ ਝੋਲਾ ਖਾਲੀ ਹੁੰਦਾ ਸੀ ਤੇ ਰੋਟੀ ਨਾਲ ਡੱਬਾ ਭਰਿਆ ਹੁੰਦਾ ਸੀ। ਦੁਪਹਿਰ ਨੂੰ ਰੋਟੀ ਖਾਣ ਤੋਂ ਬਾਅਦ ਸ਼ਾਮ ਨੂੰ ਆਉਂਦੇ ਹੋਏ ਝੋਲਾ ਫਰੂਟ ਜਾਂ ਸਬਜ਼ੀ ਨਾਲ ਭਰਿਆ ਹੁੰਦਾ ਸੀ, ਤੇ ਜਿਹਦੇ ਨਾਲ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ ਸੀ ਉਹ ਮਜ਼ਦੂਰ। ਤੇ ਅੱਜ ਸ਼ਹਿਰਾਂ 'ਚ ਫੈਕਟਰੀਆਂ ਬੰਦ, ਵੱਡ ਵੱਡੀਆਂ ਮਿੱਲਾਂ ਵੀ ਬੰਦ ਹੋ ਗਈਆਂ, ਤੇ ਉਹ ਮਜ਼ਦੂਰ ਅੱਜ ਸਾਈਕਲਾਂ ਤੇ ਜਾਂਦੇ ਸ਼ਹਿਰ ਨੂੰ ਦਿਖਾਈ ਨਹੀਂ ਦਿੰਦੇ। ਸਾਨੂੰ ਚਿੰਤਾ ਕਰਨੀ ਬਣਦੀ ਕਿ ਉਹ ਮਜ਼ਦੂਰ ਕਿੱਥੇ ਗਏ, ਜੇ ਕਿਤੇ ਗਏ ਤੇ ਉਹਨਾਂ ਦੇ ਹਾਲਾਤ ਕੀ ਹੈ। ਇਹ ਸਾਡੀ ਅਸਲ ਆਜ਼ਾਦੀ ਹੈ ਕਿ ਉਹ ਬਜ਼ੁਰਗ, ਕੀ ਉਹ ਮਜ਼ਦੂਰ ਕਿਰਤੀ ਜਿਹੜੇ ਹੈ, ਜੇ ਅੱਜ ਉਹ ਸ਼ਹਿਰਾਂ ਦੀਆਂ ਫੈਕਟਰੀਆਂ 'ਚੋਂ ਵਿਹਲੇ ਹੋਏ ਆ ਬੰਦ ਹੋਣ ਕਰਕੇ, ਕੀ ਉਹਨਾਂ ਕੋਲ ਕੋਈ ਕੰਮ ਧੰਦਾ ਸਰਕਾਰਾਂ ਨੇ ਪ੍ਰਬੰਧ ਕੀਤਾ ਹੈ? ਕੀ ਉਹਨਾਂ ਦੇ ਬੱਚਿਆਂ ਦੇ ਲਈ ਗਾਹਾਂ ਕੰਮ ਧੰਦੇ ਦਾ ਕੋਈ ਪ੍ਰਬੰਧ ਕੀਤਾ ਹੈ? ਜੇ ਇਸ ਇਨਸਾਨ ਦੇ ਕੋਲ ਕੰਮ ਨਹੀਂ ਤਾਂ ਆਪਣੇ ਬੱਚਿਆਂ ਨੂੰ ਕਿਵੇਂ ਪੜ੍ਹਾਏਗਾ, ਕੀ ਉਹਦਾ ਪ੍ਰਬੰਧ ਕੀਤਾ ਹੈ? ਜੇ ਇਸ ਇਨਸਾਨ ਕੋਲ ਕੰਮ ਨਹੀਂ, ਉਹਦੇ ਪਰਿਵਾਰ ਨੇ ਬਿਮਾਰ ਵੀ ਹੋਣਾ, ਕੀ ਇਲਾਜ ਦਾ ਪ੍ਰਬੰਧ ਕੀਤਾ? ਜੇ ਉਹ ਬਜ਼ੁਰਗ, ਜੇ ਉਹ ਮਾਪਾ ਔਖੇ ਸੌਖੇ ਹੋ ਕੇ ਘਰ ਗਹਿਣੇ ਰੱਖ ਕੇ ਆਪਣੇ ਬੱਚੇ ਨੂੰ ਪੜ੍ਹਾ ਲੈਂਦਾ, ਤਾਂ ਕੀ ਪੜ੍ਹਾਈ ਦੇ ਮੁਤਾਬਕ ਉਸ ਬੱਚੇ ਲਈ ਸਰਕਾਰਾਂ ਨੇ ਪ੍ਰਬੰਧ ਕੀਤਾ ਹੈ? ਇਹ ਚਿੰਤਾ ਅੱਜ ਕਰਨੀ ਬਣਦੀ ਹੈ, ਕਿਉਂਕਿ ਦੇਸ਼ ਦੀ ਆਜ਼ਾਦੀ ਦਾ ਪੌਣੀ ਸਦੀ ਜਿਹੜੀ ਹੈ ਉਹ ਬੀਤ ਚੁੱਕੀ ਹੈ ਤੇ ਚੌਥਾ ਹਿੱਸਾ ਬਾਕੀ ਹੈ। ਬਹੁਤ ਲੰਬਾ ਸਮਾਂ ਹੋ ਗਿਆ ਲੋਕਾਂ ਨੂੰ ਸੰਤਾਪ ਹੰਢਾਉਂਦਿਆਂ। ਇਸ ਸਮੇਂ ਦੌਰਾਨ, ਇਸ ਪੀਰੀਅਡ ਦੌਰਾਨ ਉਸ ਸਮਾਜ ਦੇ ਵਿੱਚੋਂ ਬਾਬਾ ਸਾਹਿਬ ਦੀ ਬਦੌਲਤ, ਸੰਵਿਧਾਨ ਦੀ ਬਦੌਲਤ ਵੱਡੇ ਵੱਡੇ ਅਫਸਰ ਬਣੇ, ਵੱਡੇ ਵੱਡੇ ਲੀਡਰ ਬਣੇ। ਇਹ ਲੀਡਰਾਂ ਦੀ ਨਿਗਰਾਨੀ ਦੇ ਹੇਠ ਇਹ ਸਾਰਾ ਭਾਣਾ ਵਾਪਰਿਆ। ਇਹਦਾ ਮਤਲਬ ਇਹ ਲੋਕ ਦੇਖੋ, ਸਾਡਾ ਉਹਨਾਂ ਲੋਕਾਂ ਨੂੰ ਕੋਈ ਉਲਾਂਭਾ ਨਹੀਂ ਹੈ ਜਿਹੜੇ ਸਾਨੂੰ ਦਬਾ ਕੇ ਰੱਖਣਾ ਚਾਹੁੰਦੇ, ਕੋਈ ਉਹਨਾਂ ਤੇ ਗੁਨਾਹ ਨਹੀਂ, ਪਰ ਜਿਹੜੇ ਸਾਡੇ ਵਿੱਚੋਂ ਅੱਗੇ ਵਧੇ, ਅੱਗੇ ਵੱਧ ਕੇ ਉਹਨਾਂ ਨੇ ਸਾਡੀ ਚਿੰਤਾ ਨਹੀਂ ਕੀਤੀ, ਉਹਨਾਂ ਦੇ ਲਈ ਸਾਡਾ ਬੜਾ ਰੋਸ ਹੈ। ਆਓ ਆਪਾਂ ਇਸ ਆਜ਼ਾਦੀ ਅਸਲ ਅਸਲ ਸੰਵਿਧਾਨ ਦੇਸ਼ ਦੇ ਵਿੱਚ ਕਿਉਂ ਨਹੀਂ ਲਾਗੂ ਹੋਇਆ, ਸਾਡੇ ਸਾਡਾ ਸਾਡੇ ਹਿੱਸੇ ਦਾ ਸੰਵਿਧਾਨ ਕਿੱਥੇ ਗਿਆ, ਤੇ ਚਿੰਤਾ ਕਰਨੀ ਬਣਦੀ ਹੈ, ਕਿਉਂਕਿ ਗਣਤੰਤਰ ਦਿਵਸ ਛੱਬੀ ਜਨਵਰੀ ਆ ਰਹੀ ਹੈ। ਆਖਰ ਤੇ ਕੀ ਕਹਿਣਾ ਚਾਹੋਗੇ ਫਿਲੌਰ ਸਾਹਿਬ? ਬੜਾ ਦੁੱਖ ਦਰਦ ਉਦੋਂ ਆਉਂਦਾ ਜਦੋਂ ਅਸੀਂ ਕਰਿਆਨੇ ਦੀ ਦੁਕਾਨ ਤੇ ਜਾ ਕੇ ਖੜਦੇ ਹਾਂ। ਮਜ਼ਦੂਰ ਬਹੁਤ ਬੜੀ ਮੁਸ਼ਕਲ ਦੀ ਉਸ ਉਹਦੇ ਲਈ ਪਰਖ ਦੀ ਘੜੀ ਹੁੰਦੀ ਹੈ ਜਦੋਂ ਆਧਾਰ ਸੌਦਾ ਲੈਣ ਜਾਂਦਾ, ਉਹਦੀ ਜੇਬ 'ਚ ਪੈਸਾ ਨਹੀਂ ਹੁੰਦਾ।
ਗੁੜਾ ਜੀ, ਆਖਰ ਦੇ ਵਿੱਚ ਮੈਂ ਇਹ ਦਰਸ਼ਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਆ, ਜਿੰਨੇ ਵੀ ਇਹ ਚੈਨਲ ਰਾਹੀਂ ਸਾਨੂੰ ਸੁਣ ਰਹੇ ਆ, ਤੇ ਸਾਨੂੰ ਜਾਤਾਂ ਪਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਸਾਨੂੰ ਲਾਮਬੰਦ ਹੋਣਾ ਪੈਣਾ।
ਹੂੰ। ਹੂੰ। ਬਿਲਕੁਲ। ਹੂੰ।
ਇੱਕ ਮਜ਼ਦੂਰ ਲਹਿਰ ਬਣਾਉਣੀ ਪੈਣੀ ਆ, ਜਿਹਦੇ ਲਈ ਅਸੀਂ ਸਰਕਾਰ ਦੇ ਗਲ ਵਿੱਚ ਫੰਦਾ ਪਾ ਸਕੀਏ, ਸਰਕਾਰ ਨਾਲ ਲੜ ਸਕੀਏ। ਸਾਡੀ ਅੱਜ ਇੰਨੀ ਤਾਕਤ ਨਹੀਂ ਵੀ ਅਸੀਂ ਸਰਕਾਰ ਦੇ ਨਾਲ ਕੋਈ ਪੰਗਾ ਲੈ ਲਈਏ। ਸਾਡੇ ਜਿਹੜੇ ਮਜ਼ਦੂਰ ਜਥੇਬੰਦੀਆਂ ਵੱਖ-ਵੱਖ ਤਰੀਕੇ ਨਾਲ ਆਪਣੇ ਆਪਣੇ ਪਲੇਟਫਾਰਮ ਤੇ ਲੜ ਰਹੀਆਂ ਆ, ਪਰ ਸਾਨੂੰ ਮਜ਼ਦੂਰਾਂ ਨੂੰ ਇਕੱਠੇ ਹੋ ਕੇ ਆਪਣੀਆਂ ਮੰਗਾਂ ਲਈ ਜਾਗਰੂਕ ਹੋਣਾ ਪੈਣਾ, ਸਾਨੂੰ ਸੰਵਿਧਾਨ ਬਚਾਉਣ ਲਈ ਜਾਗਰੂਕ ਹੋਣਾ ਪੈਣਾ, ਸਾਨੂੰ ਲੜਿਆਂ ਤੋਂ ਬਿਨਾਂ ਹੱਕ ਨਹੀਂ ਮਿਲਣੇ। ਇਹ ਬੇਨਤੀ ਕਰਦਾ ਵੀ ਆਓ ਇਕੱਠੇ ਹੋ ਕੇ ਆਪਾਂ ਲੜਾਈ ਲੜੀਏ, ਮਜ਼ਦੂਰਾਂ ਨੂੰ ਲਾਮਬੰਦ ਕਰੀਏ, ਇਹ ਸਰਕਾਰ ਦੇ ਖਿਲਾਫ ਆਪਣੀਆਂ ਜਿਹੜੀਆਂ ਬਣਦੀਆਂ ਮੰਗਾਂ ਆ ਉਹਨਾਂ ਨੂੰ ਮਨਾਉਣ ਦੇ ਲਈ ਸਿਰੇ ਤੱਕ ਲੜਾਈ ਲੜੀਏ।
ਬਿਲਕੁਲ ਜੀ, ਸਾਨੂੰ ਏਕਾ ਉਸਾਰਨਾ ਪਏਗਾ, ਮਜ਼ਦੂਰਾਂ ਨੂੰ ਇਕੱਠੇ ਹੋਣਾ ਪਏਗਾ, ਸਰਕਾਰਾਂ ਦੇ ਨੱਕ ਦੇ ਵਿੱਚ ਦਮ ਵੀ ਕਰਨਾ ਪਏਗਾ ਤੇ ਸਰਕਾਰਾਂ ਦੇ ਨਾਲ ਬੈਠ ਕੇ ਮੀਟਿੰਗਾਂ ਕਰਕੇ ਵਿਚਾਰਾਂ ਵੀ ਸਾਨੂੰ ਕਰਨੀਆਂ ਪੈਣਗੀਆਂ, ਤਦੇ ਹੀ ਸਾਡੇ ਲਈ ਕੋਈ ਨਾ ਕੋਈ ਚੰਗੇ ਦਿਨ ਆਉਣ ਦੀ ਆਸ ਹੈ, ਨਹੀਂ ਤੇ ਹੋਰ ਸਾਨੂੰ ਦਬਾਇਆ ਜਾ ਸਕਦਾ। ਆਉਣ ਵਾਲਾ ਸਮਾਂ ਬਹੁਤਾ ਚੰਗਾ ਨਹੀਂ ਹੈ। ਬਹੁਤ ਤੁਹਾਡਾ ਧੰਨਵਾਦ ਜੀ ਫਿਲੌਰ ਸਾਹਿਬ, ਤੁਹਾਡਾ ਵੀ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
Thank you.